ਆਹ ਵੇਖੋ ਬਾਈ ਜੀ, ਫੌਜੀ ਵਿਚਾਰਾ ਖੁਸ਼ੀ ਖੁਸ਼ੀ ਦੇਖੋ ਕਿੰਨਾ ਖੁਸ਼ ਹੈ, ਆਪਦੇ ਘਰੇ ਆਇਆ ਛੁੱਟੀ ਕੱਟਣ ਲਈ। ਦੇਖੋ ਬਾਈ ਜੀ, ਇਹਨੇ ਗੇਟ ਜਾ ਖੜਕਾਇਆ ਬਾਈ ਜੀ, ਆ ਕੋਈ ਗਿਫਟ ਵੀ ਲਈ ਫਿਰਦਾ ਆ, ਘੰਟੀ ਮਾਰੀ ਵੀ ਆਪਦੀ ਘਰ ਵਾਲੀ ਨੂੰ ਦਊਂਗਾ। ਦੇਖੋ ਬਾਈ ਜੀ, ਕਿੰਨਾ ਉਹ ਹੈ, ਉਹ ਅੱਗੋਂ ਦੇਖੋ ਮੋਟੂ ਜਿਹਾ ਹੋਰ ਹੀ ਨਿਕਲਿਆ ਕੋਈ। ਬਾਈ ਜੀ, ਤੂੰ ਇਹਨੂੰ ਪੁੱਛਣ ਲੱਗਿਆ ਵੀ ਇੱਥੇ ਕਿਵੇਂ, ਇਹ ਦੇਖਦੇ ਜਾਓ ਬਾਈ ਜੀ। ਉਹ ਬਾਹਰ ਡਾਉਣ ਲੱਗਾ, ਕਹਿੰਦਾ ਤੂੰ ਦੱਸਦਾ, ਕਹਿੰਦਾ ਤੂੰ ਇੱਥੇ ਕਿਵੇਂ ਆ ਰਿਹਾ? ਉਹਦੇ ਹੱਥ 'ਚੋਂ ਵਿਚਾਰੇ ਦੇ ਗਿਫਟ ਜਿਹਾ ਵੀ ਸੁੱਟ ਗਿਆ ਵੀ ਬਾਈ ਯਾਰ ਇਹ ਤਾਂ ਕੰਮ ਗਲਤ ਹੋ ਗਿਆ ਇੱਥੇ ਤਾਂ ਆਪਣੇ ਨਾਲ, ਮੈਂ ਤਾਂ ਡਿਊਟੀ ਕਰਦਾ ਰਹਿ ਗਿਆ। ਉਹ ਵਿਚਾਰਾ ਦੇਖੋ ਦੇਖੋ ਜਦੋਂ ਬੰਦੇ ਦੇ ਇਹੋ ਜਿਹਾ ਕੁਛ ਆ ਤਾਂ ਬਹਿ ਬਹਿ ਕੇ ਨਿਕਲ ਗਿਆ, ਦੇਖੋ ਭੱਜ ਗਿਆ ਤਾਂ ਟੱਪ ਗਿਆ। ਇਹ ਦੇਖੋ ਬਾਈ ਜੀ, ਬੰਦੇ ਨੂੰ ਸਮਝ ਨਹੀਂ ਆ ਰਹੀ ਕੀ ਕਰਾਂ। ਉਹ ਵੀ ਆ ਗਈ, ਉਹਨੇ ਵੀ ਦੇਖ ਲਿਆ। ਦੇਖੋ ਬਾਈ ਜੀ, ਬਹਿ ਗਈ ਉਹ ਵੀ। ਦੇਖੋ ਬਾਈ ਜੀ, ਚਾਣ ਚੱਕ ਹੀ ਆਇਆ ਸੀ ਇਹ ਤਾਂ, ਦੇਖੋ ਵੀ ਮੈਂ ਕੋਈ ਇਹਨੂੰ ਗਿਫਟ ਦਊਂਗਾ। ਦੇਖੋ ਬਾਈ ਜੀ, ਲਓ ਬਾਈ ਜੀ, ਇਹਦੇ ਵਿਚਾਰੇ ਦੇ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਦੇਖੋ ਕਹਿੰਦੇ ਜਨਾਨੀ ਨੇ ਕੀ ਕਰਦੀ ਹੈ, ਦੇਖੋ ਕਾਰੇ ਅੱਜ ਕੱਲ੍ਹ ਦੇ। ਬਾਈ ਜੀ, ਵਿਚਾਰੇ ਦੀਆਂ ਜਮਾਂ ਉਮੀਦਾਂ ਤੇ ਪਾਣੀ ਫਿਰਤਾ ਇਹਨਾਂ ਨੇ ਤਾਂ ਬਾਈ ਜੀ। ਬਾਕੀ ਕੀ ਕਹੋਗੇ? ਲਓ ਜੀ, ਫੜੀ ਗੁੱਤ ਤੋਂ, ਕਹਿੰਦਾ ਚੱਲ ਅੱਜ ਤੋਂ ਬਾਅਦ ਆਪਣਾ ਕੋਈ ਰਿਸ਼ਤਾ ਨਹੀਂ। ਬਾਈ ਜੀ ਦੇਖੋ, ਆ ਮਾਰੇ ਧੱਕੇ, ਕਹਿੰਦਾ ਜਾ ਤੂੰ ਦਫਾ ਹੋ, ਕਹਿੰਦਾ ਮੇਰੀ ਜੀਵਨ ਦੇ ਵਿੱਚੋਂ। ਲਓ ਬਾਈ ਜੀ, ਉਹ ਪੈਰ ਪੂਰੇ ਵੀ ਫੜਦੀ ਹੈ, ਪਰ ਨਹੀਂ ਬਾਈ ਜੀ, ਇਹਦੇ ਨਾਲ ਵਿਚਾਰੇ ਨਾਲ ਜਦੋਂ ਐਡਾ ਵੱਡਾ ਧੋਖਾ ਕਰ ਰਹੀ ਹੈ, ਇਹ ਥੋੜ੍ਹੀ ਰੱਖ ਸਕਦਾ ਇਹਨੂੰ। ਬਾਕੀ ਤੁਸੀਂ ਕੀ ਕਹੋਗੇ ਬਾਈ ਜੀ, ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ ਜੀ। ਇਹ ਲਓ ਦੇਖੋ ਬਾਈ ਜੀ, ਕਹਿੰਦਾ ਤੂੰ ਉਸੇ ਦੇ ਘਰ ਹੀ ਵਗ ਜਾ, ਕਹਿੰਦਾ ਇਹ ਗਿਫਟ ਨਹੀਂ, ਕਹਿੰਦਾ ਇਹ ਤੇਰੇ ਲਈ ਨਹੀਂ, ਤੂੰ ਇਹਦੇ ਲਾਇਕ ਹੀ ਨਹੀਂ ਹੈਗੀ। ਬਾਈ ਜੀ ਦੇਖੋ, ਧੱਕੇ ਧੁੱਕੇ ਮਾਰ ਕੇ ਅੰਦਰ ਵੜਨ ਦੀ ਕੋਸ਼ਿਸ਼ ਕਰਦੀ ਹੈ। ਬਾਕੀ ਦੇਖੋ ਬਾਈ ਜੀ, ਇਹ ਦੇਖੋ ਬਾਈ ਜੀ, ਉਹ ਚੱਕੋ ਬਾਈ ਜੀ, ਉਹਨੇ ਆਪਣਾ ਬੈਗ ਜਿਹਾ ਫੜਿਆ। ਦੇਖੋ ਉਹ ਲੱਤਾਂ ਬਾਹਾਂ ਨੂੰ ਪੂਰਾ, ਹੁਣ ਨਹੀਂ ਕਹਿੰਦਾ ਤੈਨੂੰ ਬਖਸ਼ਣਾ, ਬਸ ਕਹਿੰਦਾ ਆਪਣੀ ਜਿਹੜੀ ਨਿਭਣੀ ਸੀ ਨਿਭ ਗਈ ਕਹਿੰਦਾ। ਲਓ ਬਾਈ ਜੀ, ਬਾਕੀ ਵਿਚਾਰੇ ਨਾਲ ਯਾਰ ਜੋ ਵੀ ਹੋਇਆ ਨਾ ਗਲਤੀ ਹੋਇਆ। ਬਾਕੀ ਇਹ ਦੇਖੋ, ਉਹ ਮਿੰਨਤਾਂ ਤਰਲੇ ਤਾਂ ਫੁੱਲ ਕਰ ਰਹੀ ਹੈ, ਪਰ ਜਦੋਂ ਬਾਈ ਜੀ ਬੰਦੇ ਨਾਲ ਐਡਾ ਵੱਡਾ ਕੰਮ ਹੋ ਗਿਆ, ਉਹ ਥੋੜ੍ਹੀ ਨਾ ਬਖਸ਼ਦਾ। ਦੇਖੋ ਬਾਈ ਜੀ, ਲਓ ਜੀ, ਜਾ ਕਹਿੰਦਾ। ਲਓ ਬਾਈ ਜੀ, ਕਰਿਆ ਬਾਈ ਨੇ, ਕਹਿੰਦਾ ਲੈ, ਕਹਿੰਦਾ ਜਿੱਥੇ ਜਾਣਾ ਜਾ, ਕਹਿੰਦਾ ਤੈਨੂੰ ਖੁੱਲੀਆਂ ਛੁੱਟੀਆਂ ਨੇ, ਸਾਡੇ ਵੱਲੋਂ ਖੁੱਲੀਆਂ ਛੁੱਟੀਆਂ ਨੇ, ਜਾ। ਲਓ ਉਹਨੇ ਗੇਟ ਗੂਟ ਖੜਕਾਉਂਦੀ ਆ ਬਾਈ ਜੀ, ਹੁਣ ਉਹ ਕਿੱਥੋਂ ਮੰਨਦਾ। ਲਓ ਬਾਈ ਜੀ, ਬੈਠ ਗਈ। ਇਹ ਵੀ ਹੁਣ ਆਪਦੇ ਰੋਂਦੀ ਆ ਮੁਕੱਦਰਾਂ ਨੂੰ ਵੀ ਮੈਂ ਕੀ ਗਲਤੀਆਂ ਬਹੁਤ ਵੱਡੀ ਕਰ ਬੈਠੀ। ਹਾਂਜੀ ਬਾਈ ਜੀ, ਬਾਕੀ ਦੱਸਿਓ ਬਾਈ ਜੀ ਕਿਵੇਂ ਲੱਗੀ ਵੀਡੀਓ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਬਾਈ ਜੀ। ਬਾਕੀ ਗਲਤ ਗੁਲਤ ਕਮੈਂਟ ਨਾ ਕਰਿਆ ਕਰੋ ਯਾਰ। ਹੈਂ ਜੀ, ਬਾਕੀ ਤੁਹਾਡੇ ਵੀ ਬੱਚੇ ਬੁੱਚੇ ਦੇਖਦੇ ਹੋਣਗੇ, ਉਹਨਾਂ ਲਈ ਵੀ ਪਹੁੰਚਣਗੇ ਵੀਡੀਓ, ਉਹ ਵੀ ਪੜ੍ਹਨਗੇ ਵੀ ਯਾਰ ਸਾਡੇ ਮਾਂ ਪਿਓ ਦੇਖੋ ਕੀ ਕੁਛ ਲਿਖ ਰਹੇ ਨੇ, ਉਹ ਕੀ ਸਮਝਣਗੇ ਤੁਹਾਨੂੰ। ਲਓ ਬਾਈ ਜੀ, ਹੁਣ ਮੱਥਾ ਉਹਦਾ ਲੱਗ ਰਹੀ ਆ ਪਿੱਟਣ, ਪਹਿਲੇ ਸ਼ਰਮ ਜਾਂਦੀ, ਪਹਿਲਾਂ ਕਿਉਂ ਕਰਤੂਤਾਂ ਹੀ ਕਰਦੀ, ਕੀ ਕਹੂੰ।